ਹਾਂਜੀ, ਆਪਾਂ ਬਣਾਵਾਂਗੇ ਮੂੰਗੀ ਦੀ ਦਾਲ ਵਾਲੀਆਂ ਰੋਟੀਆਂ। ਤੇ ਦੂਜੀ ਦਾਲ ਆਪਾਂ ਨੇ ਥੋੜ੍ਹੀ ਜਿਹੀ ਗਰਮ ਕਰਤੀ। ਤੇ ਮਾੜੀ ਮਾੜੀ ਪਾਵਾਂਗੇ ਮਿਰਚ ਤੇ ਆਪਣਾ ਭੁੱਜਿਆ ਹੋਇਆ ਜੀਰਾ ਤੇ ਨਮਕ, ਲਾਲ ਮਿਰਚ ਪਾ ਲਾਂਗੇ ਥੋੜ੍ਹੀ ਜਿਹੀ। ਤੇ ਹੁਣ ਆਪਾਂ ਲੱਗੇ ਆਟਾ ਗੁੰਨਣ ਇਹਦਾ। ਹਾਂਜੀ, ਆਪਾਂ ਨੇ ਲੋੜ ਮੁਤਾਬਕ ਨਮਕ ਤੇ ਮਿਰਚ, ਥੋੜ੍ਹੀ ਜਿਹੀ ਮਿਰਚ ਪਾ ਲਈ ਹੈ, ਨਮਕ ਪਾਇਆ, ਕਾਲੀ ਮਿਰਚ ਪਾਈ ਹੈਗੀ। ਇਹਨੂੰ ਆਪਾਂ ਗੁੰਨ ਲਾਂਗੇ ਮਾੜਾ ਮਾੜਾ ਪਾਣੀ ਲਾ ਕੇ। ਪਹਿਲਾਂ ਇਹਨੂੰ ਮਿਕਸ ਕਰ ਲਾਂਗੇ ਦਾਲ ਨੂੰ ਤੇ ਫਿਰ ਇਹਨੂੰ ਮਾੜਾ ਮੋਟਾ ਪਾਣੀ ਲਾ ਕੇ ਗੁੰਨ ਲੂੰਗੀ ਮੈਂ ਆਟੇ ਨੂੰ। ਬਿਸਤਰੇ ਵੀ ਚੱਕਣ ਵਾਲੇ ਹੈਗੇ ਆ ਆਪਣੇ। ਤੇ ਪਹਿਲਾਂ ਮੈਂ ਨਵੀ ਨੂੰ ਤਿਆਰ ਕਰੂੰਗੀ, ਗੁੱਤਾ ਕਰੂੰਗੀ। ਗੁੱਤਾ ਕਰਕੇ ਫਿਰ ਮੈਂ ਉਹ ਕਰੂੰਗੀ, ਬਿਸਤਰੇ ਚੱਕੂੰਗੀ ਤੇ ਫਿਰ ਬਣਾਉਂਗੀ ਰੋਟੀ। ਆਹ ਵਾਲਾ ਕਮੀਜ਼ ਨਾ ਪਤਲਾ ਜਿਹਾ, ਮੈਂ ਰੋਜ਼ ਪਾ ਲੈਂਦੀ ਰਾਤ ਨੂੰ। ਹਾਂਜੀ, ਇੱਥੇ ਨਾ ਮੇਰੇ ਫੋਨ ਦੀ ਆਵਾਜ਼ ਨਹੀਂ ਆ ਰਹੀ ਸੀ ਤੇ ਫਿਰ ਮੈਂ ਬੋਲ ਕੇ ਦੱਸਿਆ ਤੁਹਾਨੂੰ। ਇੱਥੇ ਮੈਂ ਦੱਸ ਰਹੀ ਸੀ ਕਿ ਮੇਰਾ ਇਹ ਜਿਹੜਾ ਕਮੀਜ਼ ਹੈ, ਮੈਂ ਪਾਟਿਆ ਜਾ ਕੇ ਪਾ ਲੈਂਦੀ ਹਾਂ, ਇਹ ਪੋਲਾ ਜਿਹਾ ਹੈਗਾ ਤੇ ਇਹਦੀਆਂ ਬਾਹਾਂ ਮੈਂ ਕੱਟਤੀਆਂ ਸੀ। ਤੇ ਹੁਣ ਮੈਂ ਕਰੂੰਗੀ ਨਵੀ ਦੀਆਂ ਗੁੱਤਾਂ। ਹਾਂਜੀ, ਬਾਹਰੋਂ ਆਪਣਾ ਨਿਬੜ ਗਿਆ ਤੇ ਨਵੀ ਨਹਾ ਲਈ ਸੀਗੀ ਤੇ ਨਵੀ ਦੀਆਂ ਕਰੂੰਗੀ ਪਹਿਲਾਂ ਮੈਂ ਗੁੱਤਾਂ। ਕੀ ਆ ਗ੍ਰੇਸੀ? ਕੀ ਕਹਿੰਦੇ ਸੀ ਤੂੰ? ਕੀ ਕਹਿੰਦੇ ਮੈਨੂੰ? ਕੀ ਕਹਿਣਾ ਮੰਮਾ ਨੂੰ? ਹੈਂ? ਕੀ ਕਹਿੰਦੇ ਸੀ? ਹੈਂ? ਕੀ ਕਹਿਣਾ? ਕੀ ਹੈ? ਕੀ ਕਹਿੰਦਾ ਸੀ? ਨਵੀ ਨੂੰ ਸਕੂਲ ਛੱਡ ਕੇ ਆਉਣਾ ਗਾ, ਠੀਕ ਹੈ? ਸਿਆਣਾ ਬਣੀ ਗ੍ਰੇਸੀ? ਚੰਗਾ ਫਿਰ, ਇਹ ਤਾਂ ਗੱਲ ਨਹੀਂ ਸੁਣਦੀ ਗੀ, ਇਹਦੀ ਨਹੀਂ ਮੈਂ ਮੰਮੀ ਬਣਦੀ। ਸਿਆਣਾ ਬਣ ਪਹਿਲਾਂ। ਇਹਨੂੰ ਪਤਾ ਲੱਗ ਜਾਂਦਾ ਵੀ ਫੋਨ ਉਹ ਕਰੀ ਜਾਂਦੀ ਹੈ। ਵੀਡੀਓ ਨਹੀਂ ਬਣਾਉਂਦੀ ਮੈਂ ਤਾਂ, ਡੈਡੀ ਨਾਲ ਗੱਲ ਕਰੀ ਜਾਂਦੀ ਹੈਗੀ। ਡੈਡੀ ਦਾ ਫੋਨ ਆਇਆ ਹੈਗਾ। ਸਿਆਣਾ ਬਣ ਜਾ, ਡੈਡੀ ਨੂੰ ਸਿਆਣਾ ਬਣ ਕੇ ਵਿਖਾਈਂ। ਸਿਆਣਾ ਬਣ, ਸਿਆਣਾ ਬਣ ਜਾ, ਸਿਆਣਾ। ਹਾਂ, ਸਿਆਣਾ ਬਣ ਗਿਆ ਤੂੰ। ਠੀਕ ਹੈ, ਚੱਲ ਠੀਕ ਹੈ, ਫਿਰ ਮੈਂ ਨਵੀ ਦੀਆਂ ਗੁੱਤਾਂ ਕਰਦਾ, ਠੀਕ ਹੈ? ਫੇਰ ਤੈਨੂੰ ਲੈ ਕੇ ਜਾਊਂ। ਰੱਸੀ ਕਿੱਥੇ ਹੈਗੀ? ਰੱਸੀ ਕਿੱਧਰ ਗਈ ਆਪਣੀ? ਰੱਸੀ ਤਾਂ ਬਰਾਂਡੇ 'ਚ ਛੱਡ ਆਈ। ਬਾਹਲੀ ਭੈੜੀ ਹੈਗੀ, ਗੱਲਾਂ ਐ ਸੁਣਦੀ ਆ ਸਮਾਰ ਸਮਾਰ। ਚਲੋ ਜੀ, ਪਹਿਲਾਂ ਨਵੀ ਨੂੰ ਤਿਆਰ ਕਰ ਦਈਏ। ਹਾਂਜੀ, ਆਪਾਂ ਬਣਾਇਆ ਨਵੀ ਵਾਸਤੇ ਲੱਛਾ ਪਰੌਂਠਾ। ਦੇਖੋ ਇਹਦੀ ਤਹਿ। ਹਾਂਜੀ, ਮੈਂ ਥੱਲਦੀ ਸੀਗੀ ਤੇ ਵੀਡੀਓ ਚੱਲੀ ਨਹੀਂ ਸੀਗੀ। ਚਲੋ ਥੱਲ ਲਿਆ ਆਪਾਂ ਨੇ। ਇਹਦੇ ਤੇ ਆਪਾਂ ਹੁਣ ਲਾ ਦਾਂਗੇ ਘਿਓ।
ਹੁਣ ਇੱਧਰਲੇ ਪਾਸੇ ਲਾ ਦਾਂਗੇ। ਆਪਣਾ ਲੱਛਾ ਪਰੌਂਠਾ ਬਸ ਬਣ ਕੇ ਮੂੰਗੀ ਵਾਲਾ ਤਿਆਰ ਹੋ ਗਿਆ। ਤਵਾ ਖਰਾਬ ਹੋ ਜਾਂਦਾ ਹੈਗਾ, ਇਹ ਤਵਾ ਪਤਾ ਨਹੀਂ ਕਿਹੋ ਜਿਹਾ ਹੈਗਾ ਤੇ ਐਂ ਸੜ ਜੇ ਜਾਂਦਾ, ਇਹਨੂੰ ਮਾਂਜਣਾ ਪਊਗਾ ਫਿਰ। ਸ਼ਾਮ ਨੂੰ ਮਾਂਜੂਗੀ ਹੁਣ ਤਾਂ। ਤੇ ਲਓ ਜੀ, ਪਰੌਂਠਾ ਆਪਣਾ ਜਿਹੜਾ ਬਣ ਕੇ ਹੋ ਗਿਆ ਤਿਆਰ। ਦੇਖੋ ਜੀ, ਆਹ ਇਹਦੀ ਤਹਿ ਹੈ, ਮੈਂ ਕਿਹਾ ਕਿਤੇ ਟੁੱਟ ਗਿਆ। ਤੇ ਹੁਣ ਆਪਾਂ ਨਵੀ ਨੂੰ ਪਹਿਲਾਂ ਭੇਜ ਦਈਏ ਸਕੂਲ ਤੇ ਆਪਾਂ ਲਾਹ ਲਈਏ ਰੋਟੀ ਆਪਦੀ, ਤੇ ਫੋਨ ਲਾਉਂਗੀ ਮੈਂ ਥੋੜ੍ਹਾ ਟਾਈਮ ਚਾਰਜਰ ਤੇ, ਤੇ ਫਿਰ ਮੈਂ ਮਿਲਦੀ ਹਾਂ ਤਿਆਰ ਤੁਰ ਹੋ ਕੇ ਤੁਹਾਨੂੰ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ MALWABLOGS ਵਿੱਚ। ਤੇ ਮੇਰੇ ਨਾ ਮੈਂ ਕੇਸੀ ਨਹਾਤੀ ਸੀਗੀ ਸੁਬਾਹ ਹਨਾ, ਤੇ ਵਾਲ ਕਸੇ ਗਏ ਇੱਥੋਂ, ਐਂ ਪੀੜ ਲੱਗੀ ਜਾਂਦੀ ਹੈਗੀ, ਤੇ ਮੈਂ ਦੁਬਾਰੇ ਖੋਲ੍ਹ ਕੇ ਜੂੜਾ ਕਰਦੀ ਹੈਗੀ। ਤੇ ਆਪਾਂ ਚੱਲੇ ਸੀਗੇ ਆਂਗਣਵਾੜੀ 'ਚ, ਰੋਟੀ ਮੈਂ ਖਾਧੀ ਨਹੀਂ ਗੀ, ਰੋਟੀ ਮੈਂ ਨਾਲ ਹੀ ਲੈ ਕੇ ਜਾਊਂਗੀ। ਤੇ ਜਿੱਦੇ ਦੀ ਮੈਂ ਸਕੂਲ ਜਾਣ ਲੱਗੀ ਆਂਗਣਵਾੜੀ 'ਚ, ਉੱਦੇ ਦੀ ਟਾਈਮ ਨਾਲ ਹੀ ਰੋਟੀ ਬਣ ਜਾਂਦੀ ਹੈ, ਟਾਈਮ ਨਾਲ ਹੀ ਸਾਰੇ ਕੰਮ ਹੋ ਜਾਂਦੇ ਆ। ਇਕੱਲਾ ਬਸ ਮੈਂ ਕਾਹਲ ਕਾਹਲ 'ਚ ਝਾੜੂ ਪੋਚਾ ਜਿਹਾ ਨਹੀਂ ਲਾਉਂਦੀ, ਕਿਉਂਕਿ ਨਾ ਹੀ ਮੈਥੋਂ ਦਬਾ ਦਬ ਲੱਗਦਾ ਗਾ, ਕਿਉਂਕਿ ਢੂਹੀ ਦੁਖਦੀ ਰਹੇ ਅਤੇ ਲੱਤ ਦੁਖਣ ਲੱਗ ਜਾਂਦੀ ਹੈਗੀ, ਫਿਰ ਮੈਂ ਫਟਾਫਟ ਭੱਜ ਭੱਜ ਕਰਦੀ ਹਾਂ। ਤਾਂ ਇਸ ਕਰਕੇ ਫਿਰ ਮੈਨੂੰ ਐਂ ਹੁੰਦਾ ਨਾਲੇ ਜੀਅ ਲੱਗਿਆ ਰਹੂਗਾ, ਉਦੋਂ ਨਵੀ ਦਾ ਟਾਈਮ ਹੋ ਜਾਊਗਾ ਅਤੇ ਬਾਅਦ 'ਚ ਆ ਜੂੰਗੀ। ਖੋਲ੍ਹ ਹੀ ਲੈਂਦੀ ਹਾਂ ਜੂੜਾ, ਮੇਰੇ ਪੀੜ ਲੱਗੀ ਜਾਂਦੀ ਹੈ ਵਾਲਾਂ 'ਚ, ਇੱਥੇ ਕਸੇ ਗਏ ਵਿੱਚੋਂ ਵਾਲ। ਅਤੇ ਗੱਲ ਕਰਦੀ ਕਰਦੀ ਭੁੱਲ ਜਾਂਦੀ ਹੈਗੀ। ਅਤੇ ਆਪਾਂ ਨੇ ਸਾਰਾ ਕੰਮ ਜਿਹੜਾ ਸੀਗਾ ਕਰ ਲਿਆ ਆਪਦਾ, ਚੱਕ ਧਰ ਜਿਹੜੀ ਸੀਗੀ ਮੋਟੀ ਮੋਟੀ ਸਾਰੀ ਕਰ ਲਈ, ਬਾਹਰੋਂ ਨਿਬੇੜਤਾ। ਅੱਜ ਫਿਰ ਵੀ ਮੈਂ ਦੇਖੂੰਗੀ ਆ ਕੇ ਵਿਹੜਾ ਧੋਊਂਗੀ, ਵਿਹੜਾ ਵੈਸੇ ਸਾਫ਼ ਹੀ ਹੈਗਾ ਅਤੇ ਮੈਨੂੰ ਐਂ ਸ਼ਾਮ ਨੂੰ ਧੋ ਦੂੰਗੀ, ਠੰਡਾ ਜਿਹਾ ਹੋ ਜਾਊਗਾ। ਚਲੋ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਸਾਰੇ ਕੰਮ ਆਪਣੇ ਜਿਹੜੇ ਹੋ ਗਏ। ਭਾਂਡੇ ਹਜੇ ਮੇਰੇ ਫਿਰ ਵੀ ਪਏ ਹੈਗੇ। ਬੰਦਾ ਚਲੋ ਟਾਈਮ ਨਾਲ ਆਂਗਣਵਾੜੀ ਜਾਂਦੀ ਹਾਂ ਮੈਂ, ਟਾਈਮ ਨਾਲ ਨਹਾ ਲੈਂਦਾ, ਨਹਾ ਧੋ ਲੈਂਦਾ। ਜਦੋਂ ਦੀਆਂ ਮੈਂ ਛੁੱਟੀਆਂ ਸੀ, ਜਦੋਂ ਛੁੱਟੀਆਂ ਹੁੰਦੀਆਂ ਸੀ ਨਾ, ਤਾਂ ਮੈਂ ਇੱਕ ਦਿਨ ਵੀ ਟਾਈਮ ਨਾਲ ਨਹੀਂ ਨਹਾਤੀ ਗੀ, ਇੱਕ ਦਿਨ ਵੀ। ਕਦੇ ਕਿੰਨੇ ਵਜੇ, ਕਦੇ 12, ਕਦੇ 1, ਕਦੇ 12, ਕਦੇ 1। ਕਈ ਵਾਰੀ ਤਾਂ ਮੈਨੂੰ ਸ਼ਾਮ ਹੀ ਹੋ ਜਾਂਦੀ ਸੀ ਕੰਮ ਕਰਦੀ ਨੂੰ। ਅਤੇ ਹੁਣ ਆਪਾਂ ਆਪਦਾ ਟਾਈਮ ਨਹੀਂ ਵੇਸਟ ਕਰਦੇ ਕਿ ਚੱਲਦੇ ਹੈਗੇ ਆਂਗਣਵਾੜੀ 'ਚ ਅਤੇ ਦਿਖਾਉਂਦੀ ਹਾਂ ਕੰਮ। ਲਓ ਜੀ, ਗਰੇਚੀ ਸੁੱਤੀ ਪਈ ਹੈ ਅਤੇ ਇਹਦਾ ਮੈਂ ਮੁੰਨੂ ਇੱਥੇ ਰੱਖ ਕੇ ਬਿਸਤਰੇ ਆਪਾਂ ਨੇ ਚੱਕ ਤੇ, ਉੱਧਰੋਂ ਮੈਂ ਬਾਰ ਬੂਰ ਲਾ ਤਾ, ਇੱਧਰੋਂ ਵੀ ਸਾਰਾ ਠੀਕ ਕਰਤਾ। ਰਸੋਈ ਦੀ ਸੈਲਫ ਸਾਫ ਮੈਂ ਕਰ ਜਾਂਦੀ ਹੁੰਦੀ, ਕਈ ਵਾਰੀ ਰਹਿ ਜਾਂਦੀ ਹੈਗੀ।
ਭਾਂਡੇ ਪਏ ਹੈਗੇ ਮੇਰੇ, ਮਾਂਜ ਤਾਂ ਮੈਂ ਦਿੰਦੀ, ਫਿਰ ਮੈਂ ਕਿਹਾ ਮੈਂ ਲੇਟ ਹੋ ਜਾਊਂਗੀ, ਆ ਚਾਹ ਪਾਣੀ ਵਾਲਾ ਵੀ ਪਾਣੀ ਆ ਕੇ ਡੋਲੂੰਗੀ ਤੇ ਮੈਨੂੰ ਐ ਹੋ ਜਾਂਦਾ ਗਾ ਲੇਟ ਕਾਹਦੇ ਪਿੱਛੇ ਹੋਣਾ ਐਵੇਂ ਮਾੜੇ ਜਿਹੇ ਖਾਤਰ। ਹਾਂਜੀ, ਆਂਗਣਵਾੜੀ 'ਚ ਆਪਾਂ ਆ ਗਏ ਸੀਗੇ ਤੇ ਆਈ ਨੂੰ ਮੈਨੂੰ ਅੱਧਾ ਘੰਟਾ ਹੋ ਗਿਆ, 10 ਮਿੰਟ ਵੱਧ ਹੀ ਹੋ ਗਏ ਹੋਣਗੇ। ਤੇ ਗ੍ਰੇਸੀ ਸੁੱਤੀ ਪਈ ਹੈ ਤੇ ਕੱਪੜੇ ਵੀ ਧੋਣੇ ਆ ਮੈਂ ਤੇ ਭਾਂਡੇ ਵੀ ਮਾਂਜਣੇ ਆ। ਪਹਿਲਾਂ ਮੈਂ ਭਾਂਡੇ ਮਾਂਜ ਕੇ ਆਊਂ, ਫਿਰ ਧੋਊਂਗੀ ਕੱਪੜੇ। ਚਾਦਰਾਂ ਮੈਂ ਐਤਵਾਰ ਨੂੰ ਧੋਊਂਗੀ ਤੇ ਜ਼ਿਆਦਾ ਗੰਦੀਆਂ ਨਹੀਂ ਹੈਗੀਆਂ, ਨਹੀਂ ਤਾਂ ਮੈਂ ਇੰਨੇ 'ਚ ਤਾਂ ਮੈਂ ਦੋ ਵਾਰੀ ਧੋ ਦਿੰਦੀ ਹੁੰਦੀ ਹੈਗੀ। ਤੇ ਨਾਲੇ ਸਾਫ਼ ਸਫਾਈ ਜਿਹੜੀ ਉਹ ਕਰਦੇ ਹਾਂ ਆਪਾਂ। ਤੇ ਗ੍ਰੇਸੀ ਦਿਖਾਉਂਦੀ ਕਿਵੇਂ ਸੁੱਤੀ ਪਈ ਹੈ ਬੈੱਡ ਤੇ, ਦੇਖੋ ਐਂ ਪਈ ਹੈਗੀ। ਇਹਨੇ ਵੀ ਕੋਈ ਚੰਗੇ ਹੀ ਕਰਮ ਕੀਤੇ ਆ ਜਿਹੜੀ ਇੰਨੇ ਵਧੀਆ ਉਸ 'ਚ ਰਹਿੰਦੀ ਹੈਗੀ। ਤੇ ਨਹੀਂ ਕੁੱਤੇ ਵਿਚਾਰੇ ਬਾਹਰ ਕਿਵੇਂ ਉਹ ਤੁਰੇ ਫਿਰਦੇ ਆ ਗਰਮੀ 'ਚ, ਮੌਜਾਂ ਨਾਲ ਪਈ ਹੈ ਸੁੱਤੀ। ਸੌਂ ਜਾ, ਸੌਂ ਜਾ, ਨੀਨੀਆਂ ਕਰਦੇ, ਸੌਂ ਜਾ। ਚਲੋ ਗ੍ਰੇਸੀ ਨੂੰ ਤਾਂ ਕਰਨ ਦੋ ਐਸ਼, ਉਹਦੀ ਜ਼ਿੰਦਗੀ 'ਚ ਤਾਂ ਐਸ਼ ਹੈ। ਜੇ ਕੁਛ ਖਾਂਦੀ ਨਹੀਂ ਤਾਂ ਵੀ ਮਗਰ ਮਗਰ ਲੈ ਲੈ ਪੇਪੇ ਕਰਕੇ ਖਵਾਉਣਾ ਪੈਂਦਾ। ਤੇ ਭਾਂਡੇ ਮੈਂ ਛੱਡ ਗਈ ਸੀ ਸੁਬਾਹ ਤੇ ਹੁਣ ਮੈਂ ਧੋਊਂਗੀ ਭਾਂਡੇ, ਨਾਲ ਧੋਊਂਗੀ ਕੱਪੜੇ। ਅੱਜ ਵਿਹੜਾ ਧੋਣ ਦੀ ਸਕੀਮ ਸੀਗੀ, ਦੇਖੂੰਗੀ ਬਾਹਰ ਬੱਦਲ ਜੇ ਵੀ ਹੈਗੇ ਤੇ ਗਰਮੀ ਜੀ ਵੀ ਹੈ, ਧੁੱਪ ਵੀ ਹੈਗੀ, ਪਤਾ ਨਹੀਂ ਕਿਵੇਂ ਜਿਹੇ ਹੋਏ ਪਏ ਮੌਸਮ। ਤੇ ਫਿਰ ਦੇਖਦੇ ਹਾਂ, ਪਹਿਲਾਂ ਮੈਂ ਧੋ ਲਾਂ ਭਾਂਡੇ, ਕੇਰਾਂ ਭਾਂਡੇ ਧੋਊਂਗੀ। ਹਾਂਜੀ, ਆਪਣੀ ਚਾਹ ਬਣ ਗਈ, ਆਪਾਂ ਪੀਵਾਂਗੇ ਚਾਹ। ਆ ਦਾਲ ਵਾਲੀਆਂ ਰੋਟੀਆਂ ਮੈਂ ਊਂ ਲਾਈਆਂ ਸੀਗੀਆਂ, ਉੱਤੇ ਚੋਪੜ ਕੇ ਨਹੀਂ ਲਾਈਆਂ ਗੈਸ ਦੇ, ਤੇ ਚਾਹ ਨਾਲ ਖਾਵਾਂਗੇ ਅਸੀਂ। ਤੇ ਨਵੀ ਨੂੰ ਵੀ ਮੈਂ ਲੈ ਆਈ। ਹੈਲੋ ਨਵੀ। ਤੇ ਗ੍ਰੇਸੀ ਹੁਣ ਥੱਲੇ ਪੈ ਗਈ। ਕੱਪੜੇ ਵੀ ਧੋਤੇ ਮੈਂ ਤੇ ਪਰ ਸੁੱਕਣੇ ਨਹੀਂ ਪਾਏ, ਸੁੱਕਣੇ ਮੈਂ ਬਾਅਦ ਚ ਪਾਉਂਗੀ। ਤੇ ਨਵੀ ਦੀ ਵਰਦੀ ਰਹਿ ਗਈ ਧੋਣ ਵਾਲੀ। ਹਾਂਜੀ, ਕੱਪੜੇ ਆਪਣੇ ਧੋਤੇ ਗਏ, ਸਾਰੇ ਸੁੱਕਣੇ ਪਾਤੇ। ਉੱਥੇ ਧੁੱਪ ਸੀ, ਟੋਕਰੀ ਤੇ ਪਾਤੇ ਨਿੱਕੇ ਨਿੱਕੇ, ਬਾਕੀ ਸਾਰੇ ਇੱਥੇ। ਅੱਜ ਵਾਲੀ ਵਰਦੀ ਵੀ ਨਵੀ ਦੀ ਧੋਤੀ ਚਿੱਟੀ ਮੈਂ। ਕੌਣ ਆ ਗਿਆ?
ਉਹ ਬਾਹਰ
ਡੈਡੀ।
ਹਾਂ ਹਾਂ,
ਦੇਖੋ ਦੇਖੋ ਕਿਵੇਂ ਕਰਦੀ ਹੈ। ਓ ਓ, ਅੰਦਰ ਆ ਜਾ, ਗਰਮੀ ਹੈ, ਸਮਾਨ ਚੱਕ ਲਈਏ ਨਾਲੇ। ਚਲੋ।
ਚੱਲ ਬਸ ਆ ਜਾ, ਆ ਜਾ, ਭੱਜਿਆ ਛੱਡ ਦੇ ਆ।
ਮੈਂ ਚੱਕ ਲਿਆਉਣੀ ਆ ਸਮਾਨ।
ਆ ਜਾ, ਚੀਜ਼ੀ ਲੈ ਕੇ ਆਉਣੇ ਆ।
ਚੱਲ ਆ ਜਾ, ਭੱਜਿਆ। ਹੁਣ ਸਾਰਾ ਕੁਝ ਦੇਖ ਕੇ ਆਊਗੀ। ਆ ਜਾ, ਜੇ ਚੀਜ਼ੀ ਲੱਗੀ, ਆ ਜਾ। ਭੱਜ, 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 ਭੱਜ। ਭੱਜ ਕੇ ਅੰਦਰ ਆ ਜਾ। ਚਲੋ, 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 ਚਲੋ। ਡੈਡੀ ਆ ਗਏ, ਡੈਡੀ, ਡੈਡੀ। ਨਵੀਂ ਦੱਸ ਦੇ। ਕਿਵੇਂ ਕਰਦੀ ਹੈ? ਓਏ ਹੋਏ, ਆਏ ਆਏ ਆਏ। ਕੌਣ ਆ ਗਿਆ? ਇੰਨੀਆਂ ਟਪੂਸੀਆਂ। ਚੱਲ ਬਸ। ਚਲ।
ਬਹਿ ਜਾ ਹੁਣ, ਬਹਿ।
ਹਾਂਜੀ, ਦੇਖੋ ਅੰਬ, ਅੰਬ ਐ ਹੈਗੇ ਜਿਵੇਂ ਹੁਣੀ ਬਸ ਤਾਜ਼ੇ ਤਾਜ਼ੇ ਤੋੜ ਕੇ ਲਿਆਂਦੇ ਹੁੰਦੇ। ਇੱਕ ਵੀ ਅੰਬ ਐ ਨੀ ਗਾ। ਮੈਨੂੰ ਬਾਹਲੇ ਪਸੰਦ ਆ ਅੰਬ, ਬਾਹਲੇ ਖਾਂਦੀ ਹਾਂ ਮੈਂ ਅੰਬ। ਸਾਡੇ ਘਰ 'ਚੋਂ ਬਸ ਮੈਂ ਤੇ ਇਹਦੇ ਡੈਡੀ ਨੇ ਖਾਣੇ, ਨਵੀ ਘੱਟ ਖਾਂਦੀ ਹੈ ਹਜੇ। ਤੇ ਇਹਨੂੰ ਮੈਂ ਕੱਢਦੀ ਹਾਂ ਟੋਕਰੀ 'ਚ। ਇੱਕ ਲੈ ਕੇ ਆਏ ਸੀਗੇ ਆੜੂ। ਬਾਹਲੇ ਮਿੱਠੇ ਆ ਵੀ, ਇਹ ਤਾਂ ਮੈਂ ਖਾ ਕੇ ਦੇਖ ਲਏ। ਹਾਂਜੀ, ਹੁਣ ਫੇਰ ਆਪਾਂ ਨੇ ਚਾਹ ਧਰ ਲਈ। ਚਾਹ ਆਪਾਂ ਨੇ ਨਵੀ ਦੇ ਡੈਡੀ ਵਾਸਤੇ ਬਣਾਈ ਹੈਗੀ, ਕਿਉਂਕਿ ਉਹ ਹੁਣੀ ਆਏ ਸੀਗੇ। ਮੈਂ ਕਿਹਾ ਚੱਲ ਥੋੜ੍ਹੀ ਜਿਹੀ ਬਣਾ ਦਿੰਦੇ ਹੈਗੇ। ਤੇ ਮੈਂ ਥੋੜ੍ਹੀ ਜਿਹੀ ਚਾਹ ਧਰ ਲਈ। ਭਾਂਡੇ ਮੇਰੇ ਦੋ ਕੁ ਪਏ ਆ ਹਜੇ ਮਾਂਜਣ ਵਾਲੇ, ਪਹਿਲਾਂ ਵਾਲੀ ਚਾਹ ਵਾਲੇ ਤੇ ਨਵੀ ਦਾ ਟਿਫਨ ਆ ਪਏ ਹੈਗੇ, ਹੁਣ ਇਕੱਠੇ ਧੋ ਦੂੰਗੀ। ਤੇ ਫਰੂਟ ਆਪਾਂ ਨੇ ਇੱਥੇ ਕੱਢ ਕੇ ਰੱਖਤਾ ਸੀਗਾ, ਦੂਜਾ ਮੇਰੇ ਚ ਐਂ ਰੱਖਤਾ। ਆਈ ਹੋਏ ਤੇਰਾ। ਹਾਂਜੀ, ਹਨੇਰੀ ਆਈ ਸੀ, ਬੁਰਾ ਹਾਲ ਕਰ ਗਈ ਮਿੰਟ 'ਚ। ਮੈਂ ਕਿਹਾ ਚੱਲ ਚੱਕ ਦਈਏ, ਫਿਰ ਸੁਬਹ ਦੇ ਆ, ਫਿਰ ਔਖਾ ਹੋ ਜਾਂਦਾ ਹੈਗਾ। ਬਾਹਲੀ ਮਿੱਟੀ ਹੈਗੀ। ਹਾਂਜੀ, ਆਪਾਂ ਨੇ ਆਲੂ ਪਕੌੜੇ ਧਰੇ ਅੱਜ, ਤੜਕਾ ਮੈਂ ਲਾਤਾ ਤੇ ਇੱਕ ਅੱਧਾ ਭਾਂਡਾ ਜਿਹੜਾ ਇਹਨੂੰ ਚੱਕ ਲਵਾਂਗੇ, ਹੁਣ ਮਾਂਜ ਦੂੰਗੀ, ਬਾਕੀ ਆਪਣੇ ਮਾਂਜੇ ਪਏ ਆ। ਫੇਰ ਬਣਾਉਂਗੀ ਮੈਂ ਰੋਟੀ। ਦੁੱਧ ਵੀ ਆਪਣਾ ਗਰਮ ਹੋ ਗਿਆ। ਅੱਜ ਲੇਟ ਲਿਆਂਦਾ ਸੀ ਸ਼ਾਮ ਨੂੰ, ਮੱਝ ਉਹਨਾਂ ਦੀ ਮਿਲੀ ਨਹੀਂ ਸੀਗੀ, ਸ਼ਾਮ ਨੂੰ ਲਿਆਂਦਾ।